ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel 'ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੌਂਚਿਆਂ ਤੇ ਕਢਾਈ ਵਾਲੀ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਇਹ ਆਪਣੇ ਕੋਲੇ 2.5 ਮੀਟਰ ਕੱਪੜਾ ਹੈ। ਇਸ ਦੇ ਪੌਂਚਿਆਂ ਤੇ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹ ਕਢਾਈ ਦਾ ਸੈਂਟਰ ਕਰਾਂਗੇ। ਦੋਨੋਂ ਪੱਲਿਆਂ ਤੇ ਆਪਾਂ ਨੂੰ ਜਿਹੜੀ ਕਢਾਈ ਦਿੱਤੀ ਹੈ ਪੌਂਚਿਆਂ ਦੀ, ਇਸ ਤਰ੍ਹਾਂ ਆਪਾਂ ਇਸ ਦਾ ਸੈਂਟਰ ਕਰ ਲੈਣਾ ਹੈ। ਇਸ ਤਰ੍ਹਾਂ ਆਪਾਂ ਇਸ ਨੂੰ ਇੱਕ ਵਾਰ ਫੋਲਡ ਕਰਕੇ ਉੱਪਰੋਂ ਆਪਾਂ ਇਸ ਨੂੰ ਦੁਬਾਰਾ ਫੇਰ ਫੋਲਡ ਕਰ ਲਵਾਂਗੇ। ਇਹ ਆਪਣੀ ਇਸ ਤਰ੍ਹਾਂ ਦੋਵੇਂ ਪੌਂਚਿਆਂ ਦੀ ਕਟਾਈ ਇੱਕੇ ਵਾਰ ਹੋ ਜਾਵੇਗੀ। ਇਸ ਤਰ੍ਹਾਂ ਆਪਾਂ ਇਸ ਨੂੰ ਫੋਰ ਫੋਲਡ ਕਰ ਲਿਆ ਹੈ। ਪਹਿਲਾਂ ਆਪਾਂ ਡਬਲ ਫੋਲਡ ਕੀਤਾ ਤੇ ਉੱਤੋਂ ਆਪਾਂ ਦੁਬਾਰਾ ਫਿਰ ਫੋਲਡ ਕਰ ਲਿਆ ਹੈ। ਇਹਨਾਂ ਦਾ ਪੌਂਚੇ ਦੀ ਆਪਣੇ ਕੋਲੇ ਹੈ ਮੋਹਰੀ ਹੈਗੀ ਹੈ 6.5 ਇੰਚ, 13 ਇੰਚ ਦਾ ਪੌਂਚਾ ਇਹਨਾਂ ਦਾ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ 2.5 ਇੰਚ ਮੋਹਰੀ ਬਣਾਉਣ ਵਾਸਤੇ ਕੱਪੜਾ ਰੱਖ ਕੇ ਬਾਕੀ ਦਾ ਕੱਪੜਾ ਆਪਾਂ ਲਾਹ ਦੇਵਾਂਗੇ। ਕਢਾਈ ਤੋਂ ਅੱਗੇ ਆਪਾਂ 2.5 ਇੰਚ ਕੱਪੜਾ ਮੋਹਰੀ ਬਣਾਉਣ ਵਾਸਤੇ ਰੱਖ ਲਿਆ ਤੇ ਬਾਕੀ ਦਾ ਆਪਾਂ ਕੱਪੜਾ ਇਸ ਤਰ੍ਹਾਂ ਨਿਸ਼ਾਨ ਲਾ ਕੇ ਲਾਹ ਦੇਣਾ ਹੈ। ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਹੁਣ ਆਪਾਂ ਪੌਂਚਾ ਲਵਾਂਗੇ ਇਹਨਾਂ ਦਾ 6.5 ਇੰਚ, ਆਪਾਂ 7 ਇੰਚ ਲਵਾਂਗੇ ਕਿਉਂਕਿ ਅੱਧਾ ਅੱਧਾ ਇੰਚ ਸੀਨਾ ਵਿੱਚ ਵੀ ਆ ਜਾਵੇਗਾ। ਆਪਾਂ 7 ਇੰਚ ਪੌਂਚਾ ਲਿਆ ਇਹਨਾਂ ਦਾ। ਇਸ ਤਰ੍ਹਾਂ ਸਲਵਾਰ ਇਹਨਾਂ ਦੀ ਆਪਣੇ ਕੋਲ 34 ਇੰਚ ਤਿਆਰ ਹੈ ਤੇ 4 ਇੰਚ ਆਪਾਂ ਬੈਲਟ ਪਾਵਾਂਗੇ, 30 ਇੰਚ ਆਪਾਂ ਪੌਂਚਾ ਲਾਵਾਂਗੇ, 1 ਇੰਚ ਆਪਾਂ ਐਕਸਟਰਾ ਰੱਖਾਂਗੇ ਸੀਨਾ ਦੇ ਵਿੱਚ ਦੇਣ ਲਈ। 31 ਇੰਚ ਆਪਾਂ ਕੱਪੜਾ ਲਾਵਾਂਗੇ ਪੌਂਚੇ ਦਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ 31 ਇੰਚ ਤੇ ਨਿਸ਼ਾਨ ਲਗਾ ਲਿਆ ਹੈ। ਇਹ 30 ਇੰਚ ਆਪਣੇ ਕੋਲੇ ਰਹਿ ਜਾਵੇਗਾ ਸੀਨਾ ਦੇ ਵਿੱਚ ਆਉਣ ਤੋਂ ਬਾਅਦ ਤੇ 4 ਇੰਚ ਦੀ ਆਪਾਂ ਬੈਲਟ ਪਾਵਾਂਗੇ। 34 ਇੰਚ ਆਪਾਂ ਸਲਵਾਰ ਤਿਆਰ ਕਰਨੀ ਹੈ।
ਇਸ ਤਰ੍ਹਾਂ ਸਕੇਲ ਦੀ ਮਦਦ ਨਾਲ ਆਪਾਂ ਨਿਸ਼ਾਨ ਲਗਾ ਲੈਣੇ ਆ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਵੀ ਹੈਲਪਫੁੱਲ ਲੱਗਦੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੀਆਂ ਹੋਰ ਵੀਡੀਓ ਵੀ ਤੁਹਾਡੇ ਤੱਕ ਜਲਦ ਪਹੁੰਚ ਸਕਣ। ਇਸ ਤਰ੍ਹਾਂ ਦੇਖੋ, ਆਪਾਂ ਪੌਂਚੇ ਦੀ ਕਟਿੰਗ ਕਰ ਲਈ ਹੈ। ਹੁਣ ਆਪਾਂ ਇਸ ਦੇ ਕੁੰਦੇ ਕੱਟਾਂਗੇ। ਤੁਸੀਂ ਚਾਹੋ ਤਾਂ ਪੌਂਚੇ ਦੇ ਉੱਪਰ 1 ਇੰਚ ਢਾਲ ਵੀ ਪਾ ਸਕਦੇ ਹੋ। ਆਪਾਂ ਇਸ ਨੂੰ ਸਿਲਾਈ ਕਰਨ ਲੱਗੇ ਇਸ ਦੇ ਉੱਪਰ ਢਾਲ ਪਾਵਾਂਗੇ, ਕਿਉਂਕਿ ਇਸ ਨਾਲ ਸਲਵਾਰ ਮੋਰੀਆਂ ਤੇ ਨਹੀਂ ਡਿੱਗਦੀ ਪੌਂਚੇ ਦੇ ਉੱਪਰ ਢਾਲ ਪਾਉਣ ਨਾਲ। ਹੁਣ ਆਪਾਂ ਇਸ ਤਰ੍ਹਾਂ ਜਿਹੜਾ ਆਪਣੇ ਕੋਲ ਬਾਕੀ ਕੱਪੜਾ ਬਚਿਆ, ਇਸ ਨੂੰ ਆਪਾਂ ਡਬਲ ਫੋਲਡ ਕਰ ਲਿਆ ਹੈ, ਇਸ ਨੂੰ ਦੂਹਰਾ ਕਰ ਲਿਆ ਹੈ। ਇਹ ਆਪਣੇ ਕੋਲ 32, 32.5 ਇੰਚ ਕੱਪੜਾ ਹੈ, ਆਪਾਂ ਨੂੰ 31 ਇੰਚ ਚਾਹੀਦਾ। ਆਪਣਾ ਇਸ ਤਰ੍ਹਾਂ ਹੀ ਕਟਿੰਗ ਕਰਾਂਗੇ, ਆਪਣੀ ਲੰਬਾਈ ਇਸੇ ਤਰ੍ਹਾਂ ਪੂਰੀ ਆ ਜਾਵੇਗੀ। ਜੇਕਰ ਆਪਣੇ ਕੋਲ ਇਸੇ ਤਰ੍ਹਾਂ ਕੱਪੜਾ ਘੱਟ ਹੁੰਦਾ ਤਾਂ ਆਪਾਂ ਕਹਿਰੇ ਪੱਲਿਆਂ ਦੀ ਕਟਿੰਗ ਕਰਨੀ ਸੀ, ਕਹਿਰੇ ਕੁੰਦੇ ਦੀ। ਹੁਣ ਆਪਾਂ ਇਸ ਤਰ੍ਹਾਂ ਡਬਲ ਪੱਲਿਆਂ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦੇ ਨਾਲੋਂ ਬੈਲਟ ਵਾਸਤੇ ਕੱਪੜਾ ਉਤਾਰ ਲੈਣਾ ਹੈ 7-7 ਇੰਚ। ਫਿਰ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਤੁਸੀਂ ਚਾਹੋ ਤਾਂ ਬੈਲਟ ਕਮੀਜ਼ ਦੇ ਨਾਲੋਂ ਵੀ ਉਤਾਰ ਸਕਦੇ ਹੋ, ਪਰ ਆਪਾਂ ਇਸ ਦੇ ਸਲਵਾਰ ਨਾਲੋਂ ਹੀ ਬੈਲਟ ਪਾਵਾਂਗੇ, ਕਿਉਂਕਿ ਸਲਵਾਰ ਆਪਾਂ ਜ਼ਿਆਦਾ ਹੈਵੀ ਨਹੀਂ ਬਣਾਉਣੀ। ਇਸ ਤਰ੍ਹਾਂ ਆਪਾਂ 7-7 ਇੰਚ ਦੀ ਚੌੜਾਈ ਦਾ ਕੱਪੜਾ ਉਤਾਰ ਲਿਆ, ਇਹਦੇ ਵਿੱਚੋਂ ਆਪਾਂ ਬੈਲਟ ਦੀ ਕਟਿੰਗ ਕਰਾਂਗੇ ਤੇ ਬਾਕੀ ਦੇ ਬਚੇ ਕੱਪੜੇ ਦੀ ਆਪਾਂ ਸਲਵਾਰ ਦੇ ਕੁੰਦੇ ਕਟਿੰਗ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਦੇਖ ਕੇ ਜ਼ਿਆਦਾ ਸਮਝ ਆ ਰਿਹਾ ਹੋਵੇਗਾ। ਆਪਣੇ ਕੋਲ ਇਹਨਾਂ ਦੀ ਬੈਲਟ 25 ਇੰਚ ਤਿਆਰ ਹੈ ਤੇ ਆਪਾਂ 26 ਇੰਚ ਲਵਾਂਗੇ 1 ਇੰਚ ਸੀਣਾ ਵਾਸਤੇ। ਇਸ ਤਰ੍ਹਾਂ ਆਪਣੀ ਬੈਲਟ ਦੇ ਵਿੱਚ ਵੀ ਕੋਈ ਜੋੜ ਨਹੀਂ ਪਵੇਗਾ, ਆਪਣੀ ਬੈਲਟ ਵੀ ਵਧੀਆ ਤਰੀਕੇ ਨਾਲ ਬਣ ਜਾਵੇਗੀ। ਇਸ ਤਰ੍ਹਾਂ ਆਪਾਂ 26 ਇੰਚ ਦੀ ਕਟਿੰਗ ਕਰ ਲਵਾਂਗੇ। ਇੰਚ 1.5 ਇੰਚ ਆਪਾਂ ਐਕਸਟਰਾ ਲੈਣਾ ਹੁੰਦਾ ਹੈ, 25 ਇੰਚ ਆਪਾਂ ਬੈਲਟ ਤਿਆਰ ਕਰਨੀ ਹੈ। ਇਸ ਤਰ੍ਹਾਂ ਆਪਾਂ ਬੈਲਟ ਵੀ ਕੱਟ ਲਈ ਹੈ। ਹੁਣ ਆਪਾਂ ਇਸ ਦੇ ਕੁੰਦੇ ਕਟਿੰਗ ਕਰਾਂਗੇ।
ਆਪਾਂ 31 ਇੰਚ ਇਹਨਾਂ ਦੇ ਪੌਂਚਿਆਂ ਦੀ ਕਟਾਈ ਕੀਤੀ ਸੀ ਤੇ ਆਪਾਂ 31 ਇੰਚ ਇਸ ਤਰ੍ਹਾਂ ਇਸ ਨੂੰ ਫੋਲਡ ਕਰਕੇ ਦੂਰਾ ਕਰਕੇ ਆਪਾਂ ਸੈੱਟ ਕਰਕੇ ਰੱਖ ਲਿਆ ਕੱਪੜੇ ਨੂੰ। ਤੇ 31 ਇੰਚ ਦੇ ਆਪਾਂ ਇਸ ਤਰ੍ਹਾਂ ਕੁੰਦੇ ਕਟਿੰਗ ਕਰਾਂਗੇ। 1.5 ਇੰਚ ਆਪਾਂ ਇੱਥੋਂ ਮੂਹਰੀ ਦਾ ਨਿਸ਼ਾਨ ਲਾਵਾਂਗੇ। ਉੱਧਰੋਂ ਆਪਾਂ ਦੂਸਰੀ ਸਾਈਡ ਤੋਂ ਲੈਂਥ ਲਵਾਂਗੇ। ਉਸੇ ਤਰ੍ਹਾਂ 1.5 ਇੰਚ ਆਪਾਂ ਮੂਹਰੀ ਉੱਧਰਲੀ ਸਾਈਡ ਲੈ ਲੈਣੀ ਹੈ। ਟੇਬਲ 'ਤੇ ਕਟਿੰਗ ਕਰਨ ਕਰਕੇ ਹੋ ਸਕਦਾ ਵੀਡੀਓ ਵਿੱਚ ਤੁਹਾਨੂੰ ਪ੍ਰੋਪਰ ਨਾ ਆ ਰਿਹਾ ਹੋਵੇ। ਇਸ ਤਰ੍ਹਾਂ ਆਪਾਂ ਇੰਚੀ ਟੇਪ ਦੀ ਮਦਦ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਹੈ ਕੁੰਦਿਆਂ ਦਾ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਆਪਾਂ ਕੁੰਦੇ ਕਟਿੰਗ ਕਰ ਲਏ, ਆਪਣੇ ਚਾਰੇ ਕੁੰਦੇ ਕਟਿੰਗ ਹੋ ਗਏ ਆ। ਹੁਣ ਆਪਾਂ ਇਸ ਦਾ ਆਸਣ ਕੱਢਾਂਗੇ ਕਿਉਂਕਿ ਆਸਣ ਆਪਣੇ ਕੋਲੇ ਘੱਟ ਹੈ। ਇਸ ਤਰ੍ਹਾਂ ਆਪਾਂ ਚਾਰੋਂ ਕੁੰਦਿਆਂ ਨੂੰ ਇਸ ਤਰ੍ਹਾਂ ਇਕੱਠੇ ਕਰਕੇ ਰੱਖ ਲੈਣਾ ਹੈ। ਦੋ ਪੱਲਿਆਂ ਦੇ ਉੱਪਰ ਆਪਾਂ ਦੂਸਰੇ ਦੋ ਪੱਲੇ ਵੀ ਰੱਖ ਲਏ ਆ ਤੇ ਹੁਣ ਆਪਾਂ ਇਸ ਦਾ 10 ਇੰਚ ਆਸਣ ਕੱਢਾਂਗੇ। ਕੱਪੜਾ ਘੱਟ ਹੋਣ ਕਰਕੇ ਆਪਾਂ ਨੂੰ ਆਸਣ ਵਿੱਚੋਂ ਕੱਢਣਾ ਪਵੇਗਾ। ਆਪਾਂ ਸਲਵਾਰ ਜ਼ਿਆਦਾ ਹੈਵੀ ਵੀ ਨਹੀਂ ਬਣਾਉਣੀ, ਇਸੇ ਲਈ ਆਪਾਂ ਇਸ ਤਰ੍ਹਾਂ ਵਿੱਚੋਂ ਆਸਣ ਕੱਢਾਂਗੇ। ਇਸ ਤਰ੍ਹਾਂ 10 ਇੰਚ ਆਪਾਂ ਆਸਣ ਲਿਆ ਹੈ, 14 ਇੰਚ ਆਪਾਂ ਕੁੱਲ ਆਸਣ ਤਿਆਰ ਕਰਨਾ ਹੈ, 4 ਇੰਚ ਬੈਲਟ ਪੈ ਜਾਵੇਗੀ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕਢਾਈ ਵਾਲੀ ਸਲਵਾਰ ਦੀ ਕਟਿੰਗ ਕਰ ਲਈ ਹੈ। ਵੀਡੀਓ ਵੇਖਣ ਲਈ ਧੰਨਵਾਦ।